ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਬੜਾ ਸ਼ੈਤਾਨ ਕੁੜੇ, ਹਾਏ ਤੂੰਬਾ, ਤੂੰਬਾ ਬੜਾ ਸ਼ੈਤਾਨ ਕੁੜੇ, ਹਾਏ ਤੂੰਬਾ। ਨੀ ਕੁੜੀਓ ਮੇਰਾ ਹੋ ਗਿਆ ਮੰਗਣਾ, ਨੀ ਕੁੜੀਓ ਮੇਰਾ ਹੋ ਗਿਆ ਮੰਗਣਾ, ਸਹੁਰੇ ਮੰਗਦੇ ਦਾਜ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ ਕੁੜੇ, ਹਾਏ ਤੂੰਬਾ, ਤੂੰਬਾ ਬੜਾ ਸ਼ੈਤਾਨ ਕੁੜੇ, ਹਾਏ ਤੂੰਬਾ, ਤੂੰਬਾ ਬੜਾ ਸ਼ੈਤਾਨ ਕੁੜੇ, ਹਾਏ ਤੂੰਬਾ, ਤੂੰਬਾ ਮੇਰੀ ਜਾਨ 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 ਕੁੜੇ, ਹਾਏ ਤੂੰਬਾ। ਖੱਟੀ ਚੁੰਨੀ ਲੈ ਕੇ ਨੀ ਮੈਂ ਥਾਂ ਚੋਣ ਗਈ ਸਾਂ, ਖੱਟੀ ਚੁੰਨੀ ਲੈ ਕੇ ਨੀ ਮੈਂ ਥਾਂ ਚੋਣ ਗਈ ਸਾਂ, ਖੱਟੀ ਨੀ ਚੁੰਨੀ ਨੇ ਮੇਰਾ ਕਾਲੇ ਕੁੱਟੇ ਦਾ, ਨੀ ਮੈਂ ਕਿੱਡੇ ਦੇ ਕਾਲਾ ਮੈਂ ਛੋੜਾ ਜੇਠ ਕੁੱਟੇ ਦਾ, ਨੀ ਮੈਂ ਕਿੱਡੇ ਦੇ ਕਾਲਾ ਮੈਂ ਛੋੜਾ ਜੇਠ ਕੁੱਟੇ ਦਾ। ਜਿਉਂਦੀਆਂ ਵਸਦੀਆਂ ਰਹੋ।
ਮਧਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸੋਹਰੇ ਨੱਚੀਏ ਦਰਾਣੀਆਂ ਜਠਾਣੀਆਂ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੇਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੇਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੇਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੇਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਸੋ ਸਾਡੇ ਐਮਐਲਏ ਸਾਹਿਬ ਮੈਡਮ ਨਰਿੰਦਰ ਕੌਰ ਭਰਾਜ ਜੀ ਸਾਡੇ ਨੇੜੇ ਹੀ ਪਹੁੰਚ ਚੁੱਕੇ ਨੇ, ਪੰਜ ਕੁ ਮਿੰਟਾਂ ਤੱਕ ਉਹ ਸਾਡੇ ਕੋਲ ਪਹੁੰਚ ਜਾਣਗੇ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ, ਸਾਡੇ ਘਰ ਤਸ਼ਰੀਫ ਲਿਆਇਆਂ ਨੂੰ,
ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ
ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ, ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ, ਤੇ ਵੇੜਾ ਕੁੜੀਏ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਏ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਏ, ਨੀ ਮੈਂ ਨੱਚ ਨੱਚ ਪੱਟ ਦਿਆਂ ਵੇੜਾ ਕੁੜੀਏ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਹਰੇ ਹਰੇ ਘਾਹ ਉੱਤੇ ਉੱਡਣ ਭੰਬੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਭੰਬੀਰੀਆਂ, ਭੱਜੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਭੱਜੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਭੱਜੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਸੋ ਇੱਕ ਵਾਰੀ ਫੇਰ ਸਾਡੇ ਐਮਐਲਏ ਸਾਹਿਬ ਮੈਡਮ ਨਰਿੰਦਰ ਕੌਰ ਭਰਾਜ ਨੂੰ ਜੀ ਆਇਆਂ ਕਹਿੰਦੇ ਆ, ਪਿਆਰ ਭਰੀ ਸਤਿ ਸ਼੍ਰੀ ਅਕਾਲ ਕਹਿੰਦੇ ਆ। ਤੇ ਆਜੋ ਫੇਰ ਉਸੇ ਰੰਗਾ ਰੰਗ ਮਾਹੌਲ 'ਚ ਫੇਰ ਚੱਲੀਏ। ਇੱਕ ਸਾਡੀ ਬੀਬੀਆਂ ਦੀ ਖਾਸੀਅਤ ਹੁੰਦੀ ਆ, ਸਾਡੀਆਂ ਭੈਣਾਂ ਦੀ ਖਾਸੀਅਤ ਆ ਇਹ ਕਿ ਸਹੁਰੇ ਘਰ ਜਾ ਕੇ ਪੇਕਿਆਂ ਦੀ ਕਦੇ ਬੁਰਾਈ ਨਹੀਂ ਕਰਨੀ। ਭਾਵੇਂ ਪੇਕੇ 'ਚ ਗਰੀਬੀ 'ਚੋਂ ਆਈਆਂ ਹੋਣ, ਭਾਵੇਂ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਸਹੁਰੇ ਘਰ ਜਾ ਕੇ ਆਪਦੇ ਪੇਕਿਆਂ ਦੀ ਧੌਣ ਕਦੇ ਨੀਵੀਂ ਨਹੀਂ ਕਰਦੀਆਂ। ਇਹ ਸਹੀ ਗੱਲ ਹੈ ਨਾ? ਸੁਣ ਨੀ ਸੱਸੇ ਚੁਗਲਖੋਰੀਏ, ਮੈਂ ਤੈਨੂੰ ਸਮਝਾਵਾਂ, ਜਿਹੜੀ ਤੇਰੀ ਪੰਜੀਰੀ ਲਿੱਤੀ ਸਣੇ ਵਿਹੜੇ ਵਿੱਚ ਖੰਡਾਵਾਂ, ਜਿਹੜਾ ਤੇਰਾ ਲੀੜਾ ਲਿੱਤਾ ਸਣੇ ਸੰਦੂਕ ਅੱਗ ਲਾਵਾਂ, ਗਾਲ ਭਰਾਵਾਂ ਦੀ ਮੈਂ ਨਾ ਮੁੜ ਕੇ ਖਾਵਾਂ। ਸੋ ਇਹ ਸਾਡੀਆਂ ਬੀਬੀਆਂ ਨੇ ਜਿਹੜੀਆਂ ਜੇ ਇਹਨਾਂ ਨੂੰ ਕੋਈ ਭਾਈ ਦੀ ਗਾਲ ਕੱਢ ਦੇ ਨਾ, ਬੰਦੇ ਨੂੰ ਮਾਰਨ ਤੱਕ ਚਲੀਆਂ ਜਾਂਦੀਆਂ ਨੇ। ਸਹੀ ਗੱਲ ਹੈ ਨਾ? ਕਿਉਂ ਖਾਈਏ, ਹੈ ਨਾ ਜੀ, ਕਿਉਂ ਖਾਈਏ ਅਸੀਂ? ਸੋ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਇੱਥੇ ਤੀਆਂ ਤੇ ਪਹੁੰਚਣ ਤੇ। ਤੇ ਹੁਣ ਸਪੈਸ਼ਲੀ ਇਹ ਬੋਲੀਆਂ ਜਿਨ੍ਹਾਂ ਨੇ ਸਮਾਗਮ ਕਰਾਇਆ, ਯਾਨੀ ਕਿ ਭਰਾਜ ਮੈਡਮ ਜੀ, ਤੇ ਇਹਨਾਂ ਨੂੰ ਆਪਾਂ ਮੁਬਾਰਕਾਂ ਵੀ ਦੇਣੀਆਂ ਵੀ ਇਹਨਾਂ ਨੇ ਤੀਆਂ ਦਾ ਸਮਾਗਮ ਕਰਾਇਆ। ਸੋ ਕੁੜੀਆਂ ਕਿਵੇਂ ਦੁਆਵਾਂ ਦਿੰਦੀਆਂ ਜੇ ਕੋਈ ਤੀਆਂ ਕਰਾਉਂਦਾ ਹੈ ਉਹਨਾਂ ਨੂੰ, ਤੇ ਉਹਨੂੰ ਗਾਲਾਂ ਵੀ ਕਿਵੇਂ ਦਿੰਦੀਆਂ ਨੇ ਆਪਣੀਆਂ ਬੋਲੀਆਂ 'ਚ ਜਿਹੜਾ ਤੀਆਂ ਕਰਾਉਣ ਨਹੀਂ ਦਿੰਦਾ। ਤੇਰੀ ਜੀਵੇ ਵੇ ਝਾਂਜਰਾਂ ਵਾਲੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਝਾਂਜਰਾਂ ਵਾਲੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਵੇ ਪੁੱਤਰਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ। ਤੇ ਜਿਹੜਾ ਹੁਣ ਕਹਿੰਦਾ ਵੀ ਪਿੰਡ 'ਚ ਤੀਆਂ ਨਹੀਂ ਲਵਾਉਣੀਆਂ, ਜਿਹੜਾ ਆ ਕੇ ਰੋਕਦਾ ਉਹਨੂੰ ਬੀਬੀਆਂ ਕੀ ਕਹਿੰਦੀਆਂ? ਤੇਰੀ ਅੱਖ ਤੇ ਪਰਿੰਦੇ ਲੜ ਜਾਵੇ ਤੀਆਂ ਵੇ
ਹਟਾਉਣ ਵਾਲਿਆ, ਤੇਰੀ ਅੱਖ ਤੇ ਪਰਿੰਦੇ ਲੜ ਜਾਵੇ। ਜੀਆਂ ਵੇ ਹਟਾਉਣ ਵਾਲਿਆ, ਤੇਰੀ ਅੱਖ ਤੇ ਪਰਿੰਦੇ ਲੜ ਜਾਵੇ। ਜੀਆਂ ਵੇ ਹਟਾਉਣ ਵਾਲਿਆ।
ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ,
ਬੱਲੇ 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 ਬੱਲੇ।
ਉਹ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਖਣਕੇ, ਗਿੱਧਾ
ਪਾਉਣ ਜੱਟੀਆਂ, ਜੱਟ ਵੇਖਦੇ ਖੜ ਕੇ ਗਿੱਧਾ ਪਾਉਣ ਜੱਟੀਆਂ, ਜੱਟ ਵੇਖਦੇ ਖੜ ਕੇ ਗਿੱਧਾ ਪਾਉਣ ਜੱਟੀਆਂ।
Thank you so much. So ਹੁਣ ਸਾਡੇ ਐਮਐਲਏ ਸਾਹਿਬ ਸਾਡੇ ਨਾਲ ਦੋ ਲਫ਼ਜ਼ ਸਾਂਝੇ ਕਰਨਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਾ ਦਿਓ ਇਹਨਾਂ ਦੇ ਲਈ। Thank you, thank you, thank you.
ਬਹੁਤ ਬਹੁਤ ਧੰਨਵਾਦ ਸਾਡੀ ਭੈਣ ਦਾ, ਬੱਬਲ ਦਾ, ਉਹਨਾਂ ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਇੰਨੀ ਵਧੀਆ ਰੌਣਕ ਸਾਡੇ ਨਗਰ ਦੇ ਵਿੱਚ ਅੱਜ ਲਾਈ ਹੋਈ ਹੈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਜੀ ਆਇਆਂ ਕਹਿੰਦੀ ਹਾਂ ਸਾਰੀਆਂ ਨੂੰ, ਸਾਡੀਆਂ ਸਾਡੇ ਪਿੰਡ ਦੀਆਂ ਜਿਹੜੀਆਂ ਧੀਆਂ ਨੇ, ਖਾਸ ਤੌਰ ਤੇ ਜਿਹੜੀਆਂ ਵਿਆਹੀਆਂ ਹੋਈਆਂ ਆਪਣੇ ਸਹੁਰਿਆਂ ਤੋਂ ਚੱਲ ਕੇ ਆਈਆਂ ਨੇ। ਸੋ ਸਾਰਿਆਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ। ਤੇ ਇਹ ਖੁਸ਼ੀ, ਇਹ ਰੌਣਕ ਹੈ ਜਿਹੜੀ ਸਾਡੇ ਵਿਹੜਿਆਂ ਦੀ, ਇਹ ਹਮੇਸ਼ਾ ਜਿਹੜੀ ਬਣੀ ਰਹੇ। ਅੱਜ ਮੈਂ ਪਿੱਛੇ ਵੀ ਕਈ ਤਿੰਨ ਚਾਰ ਪ੍ਰੋਗਰਾਮਾਂ ਤੇ ਜਾ ਕੇ ਆਈ ਹਾਂ, ਤੀਆਂ ਤੀਆਂ ਦੇ ਜਿਹੜੇ ਪ੍ਰੋਗਰਾਮ ਹੋਏ ਨੇ। ਸੋ ਸਾਉਣ ਦੀਆਂ ਤੀਆਂ ਨੇ, ਸਾਉਣ ਵੀ ਵਰਸ ਰਿਹਾ ਤੇ ਤੀਆਂ ਵੀ ਚੱਲ ਰਹੀਆਂ ਨੇ। ਨਦਾਮਪੁਰ ਪਿੰਡ ਮੈਂ ਵੀਹ ਮਿੰਟ ਲਾਏ ਆ ਕੁੱਲ, ਤੇ ਵੀਹ ਦੇ ਵੀਹ ਮਿੰਟ ਮੀਂਹ ਹੀ ਪਈ ਗਿਆ। ਸੋ ਅਸੀਂ ਵੀ ਗਿੱਧਾ ਬੰਦ ਨਹੀਂ ਕਰਿਆ ਸੀ, ਫਿਰ ਬਰਾਂਡੇ 'ਚ ਲਾ ਲਿਆ ਤੇ ਗਿੱਧਾ ਬਰਾਂਡੇ 'ਚ ਪਈ ਗਿਆ ਤੇ ਬਾਹਰ ਰੱਬ ਵਰਸੀ ਗਿਆ। ਸੋ ਸਾਡਾ ਵਿਰਸਾ, ਸਾਡਾ ਸੱਭਿਆਚਾਰ ਹੈ ਔਰ ਸਾਡੀ ਹਮੇਸ਼ਾ ਇਹੀ, ਮੈਂ ਪਿੰਡਾਂ 'ਚ ਵੀ ਜਾਂਦੀ ਹਾਂ ਜਿੱਥੇ ਡੀਜੇ ਚੱਲਦਾ ਹੁੰਦਾ, ਖਾਸ ਤੌਰ ਤੇ ਤੀਆਂ 'ਚ, ਚਲੋ ਵਿਆਹ ਸ਼ਾਦੀਆਂ 'ਚ ਆਪਾਂ ਲਾਉਣਾ ਹੁੰਦਾ, ਸਾਰਿਆਂ ਨੂੰ ਇਹੀ ਕਹੀਦਾ ਹੁੰਦਾ ਕਿ ਭਾਈ ਆਪਣੇ ਵਿਰਸੇ ਨੂੰ, ਸੱਭਿਆਚਾਰ ਨੂੰ ਸਾਂਭਣ ਲਈ ਡੀਜੇ ਤੇ ਤੀਆਂ ਨਾ ਲਾਈਏ, ਘੱਟੋ ਘੱਟ ਆਪਾਂ ਬੋਲੀਆਂ ਪਾ ਕੇ ਤੀਆਂ ਲਾਈਏ। ਸੋ
ਹਾਂਜੀ, ਕਲੈਪਿੰਗ।
ਔਰ ਮੈਂ ਜਦੋਂ ਪਿਛਲੇ ਸਾਲ ਦੀ ਗੱਲ ਆ, ਮੇਰੇ ਤੋਂ ਉਦੋਂ ਆ ਨਹੀਂ ਸਕੀ ਮੈਂ ਉਦੋਂ ਤੀਆਂ ਤੇ। ਜਦੋਂ ਅਸੀਂ ਘਰੇ ਪ੍ਰੋਗਰਾਮ ਉਲੀਕਿਆ ਵੀ ਕਿਵੇਂ ਕਰੀਏ, ਤਾਂ ਮਨਦੀਪ ਨੇ ਮੈਨੂੰ, ਮੈਂ ਕਿਹਾ ਵੀ ਆਪਾਂ ਵੀ ਤੀਆਂ ਲਾਉਣੀਆਂ ਨੇ, ਵੀ ਡੀਜੇ ਤਾਂ ਨਹੀਂ ਲਾਉਣਾ ਹੈਗਾ, ਡੀਜੇ ਵਾਲਾ ਕੰਮ ਨਹੀਂ ਕਰਨਾ। ਤੇ ਚਲੋ ਸੋਸ਼ਲ ਮੀਡੀਆ ਤੇ, ਕਿਉਂਕਿ ਇਹ ਸਾਡੀਆਂ ਭੈਣਾਂ ਬਹੁਤ ਵਧੀਆ ਇੱਕ ਵਿਰਸੇ ਨੂੰ ਵੀ ਸਾਂਭ ਰਹੀਆਂ ਨੇ ਤੇ ਆਪਣਾ ਨਾਮ ਵੀ ਇਹਨਾਂ ਦਾ ਅੱਜ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ, ਔਰ ਇਹਨਾਂ ਨੇ ਪਿਛਲੇ ਸਾਲ ਵੀ ਸਾਡੇ ਨਗਰ ਦੇ ਵਿੱਚ ਆ ਕੇ ਰੌਣਕ ਵਧਾਈ ਹੈ ਤੇ ਇਸ ਵਾਰ ਵੀ ਰੌਣਕ ਵਧਾਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਔਰ ਪਰਮਾਤਮਾ ਕਰੇ ਕਿ ਸਾਡੇ ਨਗਰ ਦੀ, ਸਾਡੇ ਵਿਹੜੇ ਦੀ ਇਹ ਰੌਣਕ ਹਮੇਸ਼ਾ ਜਿਹੜੀ ਬਰਕਰਾਰ ਰਹੇ ਔਰ ਜਿਹੜੀਆਂ ਧੀਆਂ ਭੈਣਾਂ ਹਮੇਸ਼ਾ ਆਪਣੇ ਨਗਰ ਖੇੜੇ ਦੀ ਖੁਸ਼ੀ ਮੰਗਦੀਆਂ ਨੇ, ਉਹ ਪਰਮਾਤਮਾ ਕਰੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਖੁਸ਼ੀਆਂ ਦੁੱਗਣੀਆਂ ਤਿੱਗਣੀਆਂ ਹੋ ਕੇ ਉਹਨਾਂ ਨੂੰ ਮਿਲਣ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਮੈਂ ਕਿਉਂਕਿ ਸਮਾਂ ਮੈਨੂੰ ਇਜਾਜ਼ਤ ਨਹੀਂ ਦਿੰਦਾ, ਪਰ ਜੀ ਬੜਾ ਕਰਦਾ ਕਿ ਹੋਰ ਲੰਬਾ ਸਮਾਂ ਲਾਵਾਂ ਤੁਹਾਡੇ ਵਿਚਕਾਰ, ਸੋ ਮੈਂ ਅਖੀਰ ਦੇ ਵਿੱਚ ਫੇਰ ਇੱਕ ਵਾਰ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਮੈਂ ਪ੍ਰਬੰਧਕਾਂ ਨੂੰ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਪ੍ਰਬੰਧ ਬੜੇ ਸੋਹਣੇ ਕੀਤੇ ਆ। ਥੋੜਾ ਜਿਹਾ ਜਿਹੜੇ ਟੈਂਟ ਨੇ ਉਹਨਾਂ ਨੂੰ ਨੀਚੋਂ ਖੋਲ ਦਿਓ, ਨੀਚੋਂ ਖੋਲ ਕੇ ਅੱਧੇ ਅੱਧੇ ਟੈਂਟ ਉੱਪਰ ਨੂੰ ਚੱਕ ਦਿਓ ਤਾਂ ਜੋ ਹਵਾ ਕ੍ਰਾਸ ਹੋ ਜਾਵੇ। ਸੋ ਹਵਾ ਨਹੀਂ ਜਿਹੜੀ ਕ੍ਰਾਸ ਹੋ ਰਹੀ ਹੈਗੀ, ਜਿਹਦੇ ਕਰਕੇ ਗਰਮੀ ਹੈ ਤੇ ਹਮਸ ਜਿਹੜੀ ਹੋਈ ਪਈ ਹੈ। ਆ ਟੈਂਟ ਅੱਧਾ ਅੱਧਾ ਤਾਂ ਖੋਲ ਕੇ ਨੀਚੇ ਨੂੰ, ਅੱਧਾ ਅੱਧਾ ਉੱਪਰ ਨੂੰ ਚੱਕ ਦਿਓ। ਸੋ ਬੜੀ ਹਵਾ ਨਿਕਲਦੀ ਹੋਊਗੀ ਤੇ ਇੱਥੇ ਜਿਹੜਾ ਮਾਹੌਲ ਹੈ ਹੋਰ ਵੀ ਬਹੁਤ ਸੋਹਣਾ ਹੋਊਗਾ। ਸੋ ਬਹੁਤ ਬਹੁਤ ਧੰਨਵਾਦ ਜੀ।
ਪਰ ਅੱਜ ਵੀ ਉਦਾਂ ਹੀ ਡਾਊਨ ਟੂ ਅਰਥ ਨੇ। God bless you.
ਸਾਡਾ ਤਾਂ ਅੱਜ ਵੀ ਬਹੁਤ ਪਿਆਰ ਆ ਜੀ, ਐਵੇਂ ਹੀ ਬਣਿਆ ਹੋਇਆ।
So thank you so much. ਤੇ ਮੈਂ ਰਿਕੁਐਸਟ ਕਰਾਂਗੀ ਮਨਦੀਪ ਜੀ, ਤੁਸੀਂ ਪਿੱਛੇ ਕਿਉਂ ਖੜੇ ਹੋ? ਸਤਿ ਸ਼੍ਰੀ ਅਕਾਲ ਜੀ। ਮਨਦੀਪ ਜੀ, ਤੁਸੀਂ ਵੀ ਆ ਜਾਓ ਨਾਲ ਪਲੀਜ਼। ਮੈਨੂੰ ਲੱਗਦਾ ਕਿਤੇ ਗੁੱਸੇ ਹੋ ਕੇ ਖੜੇ ਹੋਣੇ ਆ ਵੀ ਇਹਨਾਂ ਨੇ ਸਾਨੂੰ ਬੁਲਾਇਆ ਨਹੀਂ ਜੀ। ਮੈਂ ਤਾਂ ਮੈਡਮ ਨੂੰ ਦਸ ਦਿਨ ਹੋ ਗਏ ਫੋਨ ਕਰੀ ਜਾਣਾ ਵੀ ਮੈਡਮ ਜੀ ਤੁਸੀਂ ਆ ਜਿਓ, ਇਹਨਾਂ ਨੇ ਆ ਕੇ ਇੱਕ ਵਾਰੀ ਨਹੀਂ ਕਿਹਾ ਕਿ ਸਟੇਜ ਦੇ ਲਾਗੇ ਆ ਜਾਓ। ਸੌਰੀ ਜੀ, ਸੌਰੀ, ਗਲਤੀ ਹੋ ਗਈ। ਦੂਜੀ ਗੱਲ, ਜਦੋਂ ਅਸੀਂ ਬੁੜੇ ਹੋ ਜਾਂਦੇ ਆ, ਬੁਢਾਪਾ ਜਿਹਨੂੰ ਅਸੀਂ ਕਹਿ ਦਿੰਦੇ ਆ, ਜਦੋਂ ਨੂੰਹਾਂ ਆ ਜਾਂਦੀਆਂ ਘਰ ਦੇ ਵਿੱਚ, ਹੈਨਾ, ਬੱਚੇ ਵਿਆਹੇ ਜਾਂਦੇ ਨੇ, ਫਿਰ ਜਿਹੜਾ ਸਾਨੂੰ ਨੂੰਹ ਨੇ ਸੂਟ ਲੈ ਕੇ ਦਿੱਤਾ ਉਹ ਸਾਨੂੰ ਪਾਣਾ ਪੈਂਦਾ, ਭਾਵੇਂ ਸਾਨੂੰ ਗਰਮੀ ਆਉਂਦੀ ਹੋਵੇ। ਜਿਹੜਾ ਸਾਨੂੰ ਕੁੜੀ ਨੇ ਲਿਆ ਕੇ ਦਿੱਤਾ, ਕੋਈ ਰਿਸ਼ਤੇਦਾਰ ਦੇ ਗਏ, ਉਹ ਵੀ ਪਾਣਾ ਪੈਂਦਾ। ਸੋ ਇੱਕ ਜਿਹੜਾ ਸਾਡੀ ਯੰਗ ਏਜ ਹੁੰਦੀ ਹੈ ਨਾ, ਜਵਾਨੀ ਹੁੰਦੀ ਹੈ, ਉਹਦੇ ਵਿੱਚ ਅਸੀਂ ਆਪਣੀ ਮਰਜ਼ੀ ਦੇ ਕੱਪੜੇ ਖਰੀਦਦੇ ਆ, ਮਰਜ਼ੀ ਦਾ ਖਾਂਦੇ ਆ, ਮਰਜ਼ੀ ਦਾ ਪਾਉਂਦੇ ਆ, ਮਰਜ਼ੀ ਨਾਲ ਸੌਂਦੇ ਆ, ਮਰਜ਼ੀ ਨਾਲ ਉੱਠਦੇ ਆ, ਸਾਨੂੰ ਕੋਈ ਕਹਿਣ ਵਾਲਾ ਨਹੀਂ ਹੁੰਦਾ, ਹੈਨਾ। ਕਈ ਵਾਰੀ ਕੀ ਹੁੰਦਾ, ਵਿਆਹ ਤੋਂ ਬਾਅਦ ਜਦੋਂ ਨੂੰਹ ਆ ਜਾਂਦੀ ਹੈ, ਚਲੋ ਆਪਾਂ ਕੋਈ ਐਦਾਂ ਦੀ ਗੱਲ ਨਹੀਂ ਕਰਨੀ ਹੈਗੀ, ਇਹ ਆਮ ਘਰਾਂ ਦੀਆਂ ਗੱਲਾਂ ਨੇ। ਜੇ ਸੱਸ ਮੰਨ ਲਓ ਸਾਰਾ ਦਿਨ ਸੁੱਤੀ ਰਹੇ ਮੰਜੇ ਤੇ, ਭਾਵੇਂ ਵਿਚਾਰੀ ਦੇ ਗੋਡੇ ਹੀ ਦੁਖਦੇ ਹੋਣ, ਤਾਂ ਨੂੰਹ ਕਹੂਗੀ ਸਾਰਾ ਦਿਨ ਪਈ ਰਹਿੰਦੀ ਆ ਤਾਂ ਉੱਠਦੀ ਨਹੀਂ ਹੈਗੀ, ਹੈਨਾ। ਸੋ ਇਹ ਗੱਲਾਂ ਆਮ ਹੁੰਦੀਆਂ ਨੇ ਘਰਾਂ 'ਚ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਗੰਜੜੀ ਵਰਗਾ ਬੋਰ ਸੀ ਵੇ ਜ਼ਾਲਮਾ, ਗੰਜੜੀ ਵਰਗਾ ਬੋਰ ਸੀ ਵੇ ਜ਼ਾਲਮਾ, ਗੰਜੜੀ ਵਰਗਾ ਬੋਰ ਸੀ ਵੇ ਜ਼ਾਲਮਾ। ਲੈ ਵੀ ਜਦੋਂ ਕਿਸੇ ਕੁੜੀ ਦਾ ਮੰਗਣਾ ਹੋ ਜਾਂਦਾ ਹੈ ਤਾਂ ਫਿਰ ਉਹਨੂੰ ਚਾਅ ਹੁੰਦਾ ਸਹੁਰੇ ਘਰ ਜਾਣ ਦਾ। ਹੁੰਦਾ ਹੀ ਹੈ, ਸਾਰਿਆਂ ਨੂੰ ਹੁੰਦਾ ਹੈ, ਹਨਾ। ਉਹ ਗੱਲ ਵੱਖਰੀ ਹੈ, ਮੈਨੂੰ ਨਹੀਂ ਹੈਗਾ। ਸਹੁਰੇ ਸਹੁਰੇ ਦੀਆਂ ਕੁੜੀਆਂ ਕੀ ਸਹੁਰੇ ਜਾ ਲੈਣਾ ਨੀ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ। ਮਾੜੀ ਹੋ ਗਈ ਨੀ ਤੂੰ ਸਹੁਰੇ ਘਰ ਜਾ ਕੇ ਮਾੜੀ ਹੋ ਗਈ ਨੀ, ਤੂੰ ਸਹੁਰੇ ਘਰ ਜਾ ਕੇ ਮਾੜੀ ਹੋ ਗਈ ਨੀ, ਤੂੰ ਸਹੁਰੇ ਘਰ ਜਾ ਕੇ ਮਾੜੀ ਹੋ ਗਈ ਨੀ।
ਮਾਰ ਤਿਤਲੀ ਉਡਾਰੀ ਨੀ ਤੂੰ ਉੱਡ ਆਏ ਸਾਰੀ, ਮਾਰ ਤਿਤਲੀ ਉਡਾਰੀ ਨੀ ਤੂੰ ਉੱਡ ਆਏ ਸਾਰੀ, ਪੇਕੇ ਸਾਰੇ ਜਮਾਈ ਬਾਪ ਜਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ।
ਅੱਗੋਂ ਕੀ ਕਹਿੰਦੀਆਂ ਨੇ ਮੁਟਿਆਰਾਂ ਜਿਨ੍ਹਾਂ ਦਾ ਵਿਆਹ ਹੋ ਜਾਂਦਾ, ਪਹਿਲਾਂ ਸੁਣ ਲਓ। ਮਾਰ ਤਿਤਲੀ ਉਡਾਰੀ ਨੀ ਤੂੰ ਉੱਡ ਆਈ ਸਾਰੀ, ਮਾਰ ਤਿਤਲੀ ਉਡਾਰੀ ਨੀ ਤੂੰ ਉੱਡ ਆਈ ਸਾਰੀ, ਤੇਰੀ ਮਾੜੀ ਕੁੜੀ ਰਹਿਣੀ ਬਿੱਲੋ ਅੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ,
ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ। ਬਈ ਕੁੜੀਆਂ ਦੇ ਨਾਲ ਵਿਹੜਾ ਭਰਿਆ, ਕੁੜੀਆਂ ਦੇ ਨਾਲ ਵਿਹੜਾ ਭਰਿਆ, ਮੁੰਡਿਆਂ ਨਾਲ ਬਨੇਰਾ, ਨੱਚ ਲੈ ਨੀ ਛਣਕਣੇ, ਦੇ ਦੇ ਸ਼ੌਂਕ ਦਾ ਗੇੜਾ, ਨੱਚ ਲੈ ਨੀ ਛਣਕਣੇ, ਦੇ ਦੇ ਸ਼ੌਂਕ ਦਾ ਗੇੜਾ, ਨੱਚ ਲੈ ਨੀ ਛਣਕਣੇ, ਦੇ ਦੇ ਸ਼ੌਂਕ ਦਾ ਗੇੜਾ, ਨੱਚ ਲੈ ਨੀ ਛਣਕਣੇ।
ਪਹਿਲਾਂ ਟੱਕੀਆਂ ਨੀ, ਪਿੱਛੇ ਟੱਕੀਆਂ ਨੀ, ਪਹਿਲਾਂ ਟੱਕੀਆਂ ਨੀ, ਪਿੱਛੇ ਟੱਕੀਆਂ ਨੀ,
ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ, ਮਾਝੇ ਮਾਲਵੇ ਦੁਆਬੇ ਦੀਆਂ ਜੱਟੀਆਂ ਨੀ।
ਕੋਈ ਗੱਲ ਨਹੀਂ, ਉਹ ਲੈ।
ਕੱਚ ਦੇ ਗਲਾਸ ਵਿੱਚ ਹਰਾ ਟੋਟਾ ਮੋੜਦਾ, ਕੱਚ ਦੇ ਗਲਾਸ ਵਿੱਚ ਹਰਾ ਟੋਟਾ ਮੋੜਦਾ, ਮੈਂ ਨੀ ਸਹੁਰੇ ਜਾਣਾ ਮੁੰਡਾ ਪੁੱਠਾ ਸਿੱਧਾ ਬੋਲਦਾ।
ਹੋਰ ਕੀ ਹਾਲ ਹੈ? ਇਹਦੇ ਵਿੱਚ ਚਾਰ ਦੇ ਮਿੰਟ ਤੇ ਤੇਰਾ ਤੇਰਾ ਯਾਦ ਗੁਰੂ ਦਾ ਬੰਦਾ ਚਾੜਾ ਖੜਾ ਖੜਾ ਬੇਟਾ।
ਚੱਲਦੇ ਹਾਂ।